Chardikla Punjab News ਤੇ ਆਪ ਸਭ ਦਾ ਸਵਾਗਤ ਹੈ। ਸ਼ਹਿਰ ਵਿੱਚ ਤਿਬੜੀ ਰੋਡ ਤੇ ਸਥਿਤ ਭਾਈ ਲਾਲੋ ਚੌਂਕ ਦੇ ਨਿਰਮਾਣ ਨੂੰ ਲੈ ਕੇ ਨੌਜਵਾਨ ਕਾਂਗਰਸੀ ਵਿਧਾਇਕ ਬਰਿੰਦਰਮੀਤ ਸਿੰਘ ਪਾਹੜਾ ਨੇ ਪ੍ਰਸ਼ਾਸਨਿਕ ਅਧਿਕਾਰੀਆਂ ਤੇ ਸਿੱਧੇ-ਸਿੱਧੇ ਆਮ ਆਦਮੀ ਪਾਰਟੀ ਦੇ ਪ੍ਰਭਾਵ ਹੇਠ ਕੰਮ ਕਰਦੇ ਹੋਏ ਵਿਕਾਸ ਵਿੱਚ ਰੋੜਾ ਅਟਕਾਉਣ ਦੇ ਦੋਸ਼ ਲਗਾਏ ਹਨ। ਦੱਸ ਦਈਏ ਕਿ ਕਾਂਗਰਸ ਦੇ ਕਬਜ਼ੇ ਵਾਲੀ ਨਗਰ ਕੌਂਸਲ ਵੱਲੋਂ ਤਿਬੜੀ ਰੋਡ ਵਿਖੇ ਭਾਈ ਲਾਲੋ ਚੌਂਕ ਦੇ ਨਿਰਮਾਣ ਦੀ ਮਨਜ਼ੂਰੀ ਦਿੱਤੀ ਗਈ ਹੈ ਅਤੇ 10 ਦਿਨ ਪਹਿਲਾਂ ਇਸ ਦਾ ਨਿਰਮਾਣ ਕਾਰਜ ਸ਼ੁਰੂ ਕਰਵਾ ਦਿੱਤਾ ਗਿਆ ਸੀ। ਚੌਂਕ ਲਈ ਲਗਭਗ 20 ਫੁੱਟੀ ਚੌੜਾ ਅਤੇ 4 ਫੁੱਟੀ ਡੂੰਘਾ ਗੋਲਾਕਾਰ ਟੋਇਆ ਪੁੱਟਿਆ ਗਿਆ ਸੀ, ਜਿਸ ਵਿੱਚ ਬੀਤੇ ਦਿਨ ਕਿਸੇ ਨੇ ਜੇਸੀਬੀ ਮਸ਼ੀਨ ਨਾਲ ਮਿੱਟੀ ਪਾ ਕੇ ਭਰਨ ਦੀ ਕੋਸ਼ਿਸ਼ ਕੀਤੀ ਸੀ। ਦੋਸ਼ ਲਗਾਇਆ ਗਿਆ ਸੀ ਕਿ ਮਿੱਟੀ ਪਾਉਣ ਵਾਲੇ ਨੇ ਚੌਂਕ ਵਿੱਚ ਲੱਗੇ ਕੈਮਰਿਆਂ ਦਾ ਮੂੰਹ ਵੀ ਮੋੜ ਦਿੱਤਾ ਸੀ ਤਾਂ ਜੋ ਉਸ ਦੀ ਪਹਿਚਾਣ ਨਾ ਹੋ ਸਕੇ, ਜਿਸ ਤੋਂ ਬਾਅਦ ਨਗਰ ਕੌਂਸਲ ਦੇ ਪ੍ਰਧਾਨ ਬਲਜੀਤ ਪਾਹੜਾ, ਕਾਂਗਰਸੀ ਕੌਂਸਲਰਾਂ ਅਤੇ ਰਾਮਗੜੀਆ ਬਰਾਦਰੀ ਦੇ ਲੋਕਾਂ ਵੱਲੋਂ ਪਾਹੜਾ ਸਮਰਥਕਾਂ ਦੇ ਨਾਲ ਚੌਂਕ ਵਿੱਚ ਧਰਨਾ ਦਿੱਤਾ ਗਿਆ। ਦੇਰ ਸ਼ਾਮ ਐਮਐਲਏ ਬਰਿੰਦਰ ਪਾਹੜਾ ਨੇ ਆ ਕੇ ਚੌਂਕ ਦਾ ਕੰਮ ਸ਼ੁਰੂ ਕਰਵਾ ਦਿੱਤਾ ਤੇ ਦੇਰ ਰਾਤ ਤੱਕ ਬੈਠ ਕੇ ਇੱਕ ਦਿਨ ਵਿੱਚ ਹੀ ਚੌਂਕ ਬਣਵਾ ਦਿੱਤਾ। ਐਮਐਲਏ ਪਾਹੜਾ ਦਾ ਦਾਅਵਾ ਹੈ ਕਿ ਚੌਂਕ ਬਣਨ ਨਾਲ ਇਲਾਕੇ ਦੀ ਟ੍ਰੈਫਿਕ ਵਿਵਸਥਾ ਤੇ ਕੰਟਰੋਲ ਹੋ ਜਾਏਗਾ, ਪਰ ਪ੍ਰਸ਼ਾਸਨ ਸੱਤਾਧਾਰੀ ਪਾਰਟੀ ਦੇ ਆਗੂਆਂ ਦੀ ਸ਼ਹਿ ਤੇ ਇਸ ਕੰਮ ਵਿੱਚ ਰੋੜਾ ਅਟਕਾ ਰਿਹਾ ਹੈ। ਗੁਰਦਾਸਪੁਰ ਤੋਂ ਰੋਹਿਤ ਗੁਪਤਾ ਦੀ ਰਿਪੋਰਟ।
ਇਹ ਤੇ ਆਪਣੇ ਚੌਂਕ ਮੇਰੇ ਖਿਆਲ ਪੁੱਟੇ ਨੂੰ ਲਗਭਗ ਮਹੀਨਾ ਹੋ ਗਿਆ ਔਰ ਇੱਥੇ ਸਾਨੂੰ ਰੋਕਿਆ ਗਿਆ ਸੀਗਾ ਕੰਮ ਵੱਲੋਂ ਤੇ ਅਸੀਂ ਰੁਕ ਵੀ ਗਏ। ਤੇ ਉਸ ਤੋਂ ਬਾਅਦ ਸਾਨੂੰ ADC general ਉਹਨਾਂ ਨੇ ਮੈਨੂੰ ਫੋਨ ਤੇ ਕਿਹਾ, ਉਹਨਾਂ ਐਪਰੀਸ਼ੀਏਟ ਵੀ ਕੀਤਾ ਜੋ ਗੁਰਦਾਸਪੁਰ 'ਚ ਕੰਮ ਹੋਇਆ ਔਰ ਹੀ ਸੈਡ ਕਿ ਆਪਾਂ ਬਹਿ ਕੇ ਇਹਨੂੰ ਕੋਈ ਡਿਜ਼ਾਈਨ ਸੋਹਣਾ ਕਰ ਲਈਏ ਤੇ ਵਧੀਆ ਗੱਲ ਆ, ਡਿਵੈਲਪਮੈਂਟ ਦੀ ਲੋੜ ਆ ਤੇ ਕਰਾਂਗੇ। ਪਰ ਮੈਂ ਉਹਨਾਂ ਦੀ ਵੇਟ ਕਰਦਾ ਰਿਹਾ ਪ੍ਰਸ਼ਾਸਨ ਦੀ ਔਰ still I was waiting. ਤੇ ਅੱਜ ਮੈਂ ਆਪਣੇ ਇਨ-ਲਾਜ਼ ਦੇ ਵਿੱਚ ਡੈਥ ਹੋਈ ਸੀ ਮੇਰੇ ਵਾਈਫ ਦੇ ਚਾਚਾ ਜੀ ਦੀ, ਉੱਥੇ ਸੰਸਕਾਰ ਤੇ ਗਏ ਆ ਤੇ ਪਿੱਛੋਂ ਸ਼ਰਾਰਤ ਕੀਤੀ ਗਈ ਆ, ਇੱਥੇ ਟਿੱਪਰ ਲਿਆ ਕੇ ਤੇ ਮਿੱਟੀ ਇਹਦੇ ਵਿੱਚ ਸੁੱਟਤੀ ਗਈ ਆ। ਪਹਿਲਾਂ ਉਹਨਾਂ ਨੇ ਉਹ ਸਾਈਡ ਤੇ ਕੈਮਰੇ ਲੱਗੇ ਆ, ਉਹ ਸਾਰੇ ਟੇਢੇ ਕੀਤੇ ਕੈਮਰੇ ਤੇ ਫਿਰ ਉਹ ਮਿੱਟੀ ਸੁੱਟੀ ਗਈ। ਸੋ ਮੈਨੂੰ ਪਤਾ ਲੱਗਿਆ, ਮੈਂ ਸੰਸਕਾਰ ਤੋਂ ਸਿੱਧਾ ਇੱਥੇ ਪਹੁੰਚਿਆ ਕਿਉਂਕਿ ਇੱਥੇ ਟ੍ਰੈਫਿਕ ਜੈਮ ਹੋ ਗਿਆ, ਧਰਨਾ ਲਾ ਦਿੱਤਾ ਪਬਲਿਕ ਨੇ ਤੇ ਅੱਜ ਸ਼ੋਭਾ ਯਾਤਰਾ ਸੀ ਸਾਡੀ ਔਰ ਉਸ ਸ਼ੋਭਾ ਯਾਤਰਾ 'ਚੋਂ ਮੈਨੂੰ ਟੈਲੀਫੋਨ ਆਇਆ ਕਿ ਐਮਐਲਏ ਸਾਹਿਬ ਅਸੀਂ ਤੇ ਪਰੇਸ਼ਾਨ ਹੋ ਗਿਆ, ਗੱਲ ਹੋ ਗਈ। ਮੈਂ ਉੱਥੋਂ 10-15 ਮਿੰਟਾਂ 'ਚ ਗੱਡੀ ਭਜਾ ਕੇ ਇੱਥੇ ਪਹੁੰਚਿਆ ਤੇ ਆਣ ਕੇ ਆਉਂਦਿਆਂ ਹੀ ਮੈਂ ਜਾਮ ਖੁਲਾਇਆ, ਧਰਨਾ ਚੁਕਾਇਆ ਔਰ ਨਾਲ ਹੀ ਜਿਹੜਾ ਫਿਰ ਕੰਮ ਸ਼ੁਰੂ ਕੀਤਾ। ਮੇਰੇ ਖਿਆਲ 4-5 ਘੰਟੇ ਦੇ ਵਿੱਚ ਹੀ ਸਾਰੀ ਸੰਗਤ ਦੇ ਸਹਿਯੋਗ ਨੇ, ਬਹੁਤ ਸੰਗਤ ਨੇ ਸਹਿਯੋਗ ਦਿੱਤਾ, ਪਿੰਡਾਂ 'ਚੋਂ ਆ ਗਏ, ਸਾਰੇ ਸ਼ਹਿਰ 'ਚੋਂ ਲੋਕ ਆਏ ਆ, ਕਿਸੇ ਨੇ ਇੱਟ ਫੜੀ, ਕਿਸੇ ਨੇ ਕਾਂਡੀ ਫੜੀ ਔਰ ਇਹ ਜਿਹੜਾ ਸਾਰਾ ਕੰਮ ਆ ਆਲਮੋਸਟ ਤੁਸੀਂ ਦੇਖ ਸਕਦੇ ਹੋ ਕਿ ਨੇਪਰੇ ਚੜ੍ਹ ਗਿਆ।
ਸੜਕ ਤੋਂ ਲਗਭਗ 2.5 ਫੁੱਟ ਉੱਚਾ ਹੋ ਕੇ ਤੇ ਬੱਜਰ ਵੀ ਪੈ ਗਿਆ, ਮਿੱਟੀ ਵੀ ਪਵਾ ਰਹੇ ਆ ਤਾਂ ਜੋ ਕੋਈ ਇੱਥੇ ਪ੍ਰੋਬਲਮ ਨਾ ਆਵੇ। ਔਰ ਇਹਦਾ ਜਿਹੜਾ ਭਾਈ ਲਾਲੋ ਜੀ ਦਾ ਸਟੈਚੂ ਜਿਹੜਾ ਵਿੱਚ ਬਣਨਾ ਆ, ਉਹ ਬਣਾ ਕੇ ਤੇ ਅਸੀਂ ਇਹਨੂੰ ਇੱਥੇ ਸਥਾਪਿਤ ਕਰ ਦਾਂਗੇ ਲੋਕਾਂ ਦੇ ਸਹਿਯੋਗ ਦੇ ਨਾਲ। ਔਰ ਆਉਣ ਵਾਲੇ ਦਿਨਾਂ ਦੇ ਵਿੱਚ ਕਾਮਨਾ ਕਰਦਾ ਕਿ ਡਿਵੈਲਪਮੈਂਟ ਦੇ ਕੰਮ ਨੂੰ ਜਿਹੜਾ ਨਾ ਰੋਕਿਆ ਜਾਏ। ਮੈਂ ਡੀਸੀ ਸਾਹਿਬ ਨੂੰ ਬੇਨਤੀ ਕਰਨ ਲੱਗਿਆ ਕਿ ਡੀਸੀ ਸਾਹਿਬ, ਡਿਵੈਲਪਮੈਂਟ ਦੇ ਕੰਮ 'ਚ ਨਾ ਅੜਚਣਾ ਪਾਓ, ਨਿੱਜੀ ਤੌਰ ਤੇ ਮੈਨੂੰ ਜੋ ਮਰਜ਼ੀ ਕਰੋ।